Now India Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਅੰਚਲ ਜੱਗੀ। ਸਕੂਲੀ ਬੱਚਿਆਂ ਦੇ ਲਈ ਇੱਕ ਜ਼ਰੂਰੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਕਿਹਾ ਜਾ ਰਿਹਾ ਹੈ ਕਿ C B S E board ਜਿਹੜਾ ਹੈ, ਉਸ ਦੇ ਜਿਹੜੇ ਬੱਚੇ ਨੇ ਉਹ ਅਕੈਡਮਿਕ ਪ੍ਰਾਪਤੀਆਂ ਨੂੰ ਵਧਾਉਣ ਅਤੇ ਅਸਫਲਤਾ ਦੇ ਡਰ ਨੂੰ ਘਟਾਉਣ ਦੇ ਲਈ ਇੱਕ ਵੱਡੀ ਪਹਿਲ ਕਰ ਰਹੇ ਨੇ। ਬੋਰਡ ਨੇ ਐਲਾਨਿਆ ਹੈ ਕਿ ਜੇਕਰ ਕੋਈ ਬੱਚਾ ਦਸਵੀਂ ਕਲਾਸ ਦੀ ਬੋਰਡ ਐਗਜ਼ਾਮ ਦੇ ਵਿੱਚ ਵਿਗਿਆਨ, ਗਣਿਤ ਜਾਂ ਫਿਰ ਸਮਾਜਿਕ ਵਿਗਿਆਨ ਵਰਗੇ ਕਿਸੇ ਵੀ ਮੁੱਖ ਵਿਸ਼ੇ ਦੇ ਵਿੱਚ ਫੇਲ ਹੁੰਦਾ ਹੈ, ਤਾਂ ਉਸ ਸਬਜੈਕਟ ਨੂੰ ਛੇਵਾਂ ਵਾਧੂ ਹੁਨਰ ਵਿਸ਼ਾ ਦਿੱਤਾ ਜਾਣਾ ਹੈ। ਤਾਂ ਇਹ ਪਹਿਲ ਜਿਹੜਾ ਹੈ, ਇਨੀਸ਼ੀਏਟਿਵ ਜਿਹੜਾ ਹੈ, ਉਸ ਦਾ ਉਦੇਸ਼, ਉਸ ਦਾ ਮੋਟਿਵ ਵਿਦਿਆਰਥੀਆਂ ਨੂੰ ਉਹਨਾਂ ਦੇ ਕਮਜ਼ੋਰ ਵਿਸ਼ਿਆਂ ਦੇ ਵਿੱਚ ਫੇਲ ਹੋਣ ਤੋਂ ਬਚਾਉਣਾ ਹੈ ਤੇ ਹੁਨਰ ਆਧਾਰਿਤ ਸਿੱਖਿਆ ਨੂੰ ਵਧਾਉਣਾ ਹੈ, ਯਾਨੀ ਕਿ ਉਤਸ਼ਾਹਿਤ ਕਰਨਾ। ਕਿਹਾ ਜਾ ਰਿਹਾ ਹੈ ਕਿ ਬੋਰਡ ਨੇ ਨੌਵੀਂ ਤੇ ਦਸਵੀਂ ਜਮਾਤ ਦੇ ਲਈ ਬਾਈ ਹੁਨਰ ਵਿਸ਼ੇ ਪੇਸ਼ ਕੀਤੇ, ਜੋ ਵਿਦਿਆਰਥੀਆਂ ਨੂੰ ਜਿਹੜਾ ਰਵਾਇਤੀ ਪੜ੍ਹਾਈ ਦੇ ਨਾਲ ਨਾਲ ਕਿੱਤਾ ਮੁਖੀ ਅਤੇ ਤਕਨੀਕੀ ਹੁਨਰ ਪ੍ਰਾਪਤ ਕਰਨ ਦੀ ਆਗਿਆ ਦਿੰਦੇ ਨੇ। ਤਾਂ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ C B S E ਦੇ ਦੁਆਰਾ ਪੇਸ਼ ਕੀਤੇ ਕਿਹੜੇ ਉਹ ਹੁਨਰ ਵਿਸ਼ੇ ਨੇ ਜੋ ਕਿ ਇਸ ਦੇ ਵਿੱਚ ਸ਼ਾਮਲ ਹੋਣਗੇ। ਦੱਸ ਦਈਏ ਕਿ retail, information technology, security, automotive, financial markets, tourism, beauty and wellness, agriculture, food production, front office operation, banking and insurance ਦੇ ਨਾਲ ਨਾਲ marketing and sales, health care ਅਤੇ multimedia, multi skill foundation course, A I ਵਰਗੇ ਜਿਹੜੇ ਵਿਸ਼ੇ ਸ਼ਾਮਲ ਨੇ। ਨਾਲ ਹੀ foundation skill for physical activity trainer, data science ਦੇ ਨਾਲ ਨਾਲ electronics and hardware, pharmaceutical and biotechnology, design thinking and innovation ਅਜਿਹੇ ਜਿਹੜੇ ਵਿਸ਼ੇ ਨੇ ਉਹ ਸ਼ਾਮਲ ਕੀਤੇ ਗਏ ਨੇ। ਜੇਕਰ ਕੋਈ ਵਿਦਿਆਰਥੀ ਸਮਾਜਿਕ ਵਿਗਿਆਨ ਦੇ ਵਿੱਚ ਫੇਲ ਹੁੰਦਾ ਹੈ, ਤਾਂ ਹੁਨਰ ਵਿਸ਼ੇ ਦਾ ਸਕੋਰ ਉਸਦੇ ਕੁੱਲ ਸਕੋਰ ਦੇ ਵਿੱਚ ਸ਼ਾਮਲ ਕੀਤਾ ਜਾਏਗਾ। ਤਾਂ ਵਿਦਿਆਰਥੀ ਹੁਣ ਬੋਰਡ ਦੀਆਂ ਕਲਾਸਾਂ ਦੇ ਵਿੱਚ ਨਹੀਂ ਫੇਲ ਹੋਣਗੇ। ਸਿੱਖਿਆ ਬੋਰਡ ਦੀ ਇਹ ਪਹਿਲ ਕਦਮੀ ਜਿਹੜੀ ਹੈ ਉਹ ਕਾਫੀ ਬੱਚਿਆਂ ਦੇ ਲਈ ਫਾਇਦੇਮੰਦ ਹੋਣ ਵਾਲੀ ਹੈ। C B S E ਨੇ ਕਿਹਾ ਹੈ ਕਿ ਉੱਥੇ ਹੀ ਵਿਦਿਆਰਥੀਆਂ ਦੇ ਪ੍ਰਦਰਸ਼ਨ ਦਾ ਮੁਲਾਂਕਣ ਪੰਜ ਦੇ ਵਿੱਚੋਂ ਸਭ ਤੋਂ ਵਧੀਆ ਦੇ ਆਧਾਰ ਦੇ ਉੱਤੇ ਕੀਤਾ ਜਾਏਗਾ। ਇਸ ਦਾ ਮਤਲਬ ਹੈ ਕਿ ਜੇਕਰ ਕੋਈ ਬੱਚਾ ਤਿੰਨ ਲਾਜ਼ਮੀ ਵਿਸ਼ਿਆਂ, ਜਿਵੇਂ ਕਿ ਵਿਗਿਆਨ, ਗਣਿਤ ਤੇ ਨਾਲ ਨਾਲ ਸਮਾਜਿਕ ਵਿਗਿਆਨ ਦੇ ਵਿੱਚੋਂ ਕਿਸੇ ਵੀ ਸਬਜੈਕਟ ਦੇ ਵਿੱਚ ਫੇਲ ਹੁੰਦਾ, ਤਾਂ ਹੁਨਰ ਵਿਸ਼ਾ ਯਾਨੀ ਕਿ ਛੇਵਾਂ ਵਾਧੂ ਵਿਸ਼ਾ ਸਕੋਰ ਦੇ ਵਿੱਚ ਸ਼ਾਮਲ ਕੀਤਾ ਜਾਏਗਾ ਤੇ ਇਸ ਦੀ ਜਿਹੜੀ ਹੈ ਪ੍ਰਤੀਸ਼ਤਾ ਜਿਹੜੀ ਹੈ ਪਰਸੈਂਟੇਜ ਗਣਨਾ ਦੀ ਕੀਤੀ ਜਾਏਗੀ। ਤਾਂ ਉੱਥੇ ਹੀ ਹੁਣ ਬੱਚਿਆਂ ਦੇ ਲਈ ਇਹ ਕਾਫੀ ਖੁਸ਼ਖਬਰੀ ਵਾਲੀ ਗੱਲ ਹੈ ਕਿ ਉਹ ਹੁਣ ਬੋਰਡ ਦੇ ਐਗਜ਼ਾਮਸ ਦੇ ਵਿੱਚ ਫੇਲ ਨਹੀਂ ਹੋਣਗੇ, ਕਿਉਂਕਿ ਉਹਨਾਂ ਨੂੰ ਅਜਿਹੇ ਸਕੋਰਸ ਦੇ ਨਾਲ ਬੈਲੈਂਸ ਕੀਤਾ ਜਾਏਗਾ, ਉਹਨਾਂ ਦੇ ਜਿਹੜੇ ਮਾਰਕਸ ਨੇ ਉਹਨਾਂ ਨੂੰ ਬੈਲੈਂਸ ਕਰ ਦਿੱਤਾ ਜਾਏਗਾ।